ਤਸਵੀਰਾਂ ਤੁਹਾਨੂੰ ਵਿਖਾਉਣ ਲਈ ਆਏ ਹਾਂ ਇੱਕ ਮਿਹਨਤੀ ਬਾਪੂ ਦੀਆਂ, ਜਿਹਦੀਆਂ ਅੱਖਾਂ ਵਿੱਚ ਜਿਹੜੀ ਇਹ ਨਿਮਰਤਾ ਏ, ਅੱਖਾਂ 'ਚ ਉਹ ਹੰਝੂ ਵੀ ਨੇ ਜੋ ਮਿਹਨਤ ਕਰ ਕਰਕੇ, ਸਰੀਰ ਨੂੰ ਪੱਕਾ ਕਰ ਕਰਕੇ ਵਹਾਏ ਨੇ। ਤਾਂ ਉਸ ਬਾਪੂ ਜੀ ਨਾਲ ਅਸੀਂ ਗੱਲਬਾਤ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਦਰਦ ਭਰੀ ਕਹਾਣੀ ਕਿ ਕਿਸ ਤਰ੍ਹਾਂ ਉਹ ਬਜ਼ੁਰਗ ਅਵਸਥਾ ਦੇ ਵਿੱਚ ਵੀ ਜਿਹੜਾ ਅੱਜ ਵੀ ਚਾਹ ਦੀ ਜਿਹੜੀ ਸੇਲ ਕਰ ਰਹੇ ਨੇ ਤੇ ਅੰਮ੍ਰਿਤਸਰ ਦਾ ਸਨ ਸਿਟੀ ਇਲਾਕਾ ਏ। ਸੋ ਹੁਣ ਆਓ ਚੱਲਦੇ ਹਾਂ ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੇ ਸਮੇਂ ਤੋਂ ਜਿਹੜੀ ਇੱਥੇ ਚਾਹ ਬਣਾ ਰਹੇ ਨੇ, ਉਹਨਾਂ ਦਾ ਕੀ ਨਾਮ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ।
ਅੱਛਾ, ਕਿੰਨੇ ਚਿਰ ਤੋਂ ਇੱਥੇ ਤੁਸੀਂ ਚਾਹ ਬਣਾ ਰਹੇ ਹੋ?
ਮੈਂ ਸਰ 2018 ਤੋਂ ਇੱਥੇ ਹਾਂ, ਚੌਥੇ ਮਹੀਨੇ।
ਤੇ ਕਿੰਨੀ ਕੁ ਪਸੰਦ ਕਰਦੇ ਨੇ ਲੋਕੀ ਤੁਹਾਡੀ ਚਾਹ, ਕਿੰਨਾ ਕੁ ਆ ਰਹੇ ਨੇ ਤੁਹਾਡੇ ਕੋਲ?
ਇਹ ਤੇ ਮਹਾਰਾਜ ਹੁਣ ਤੁਸੀਂ ਆਪ ਹੀ ਪੀਓਗੇ ਤੇ ਪਸੰਦ ਕਰੋਗੇ।
ਅੱਛਾ ਬਾਪੂ ਜੀ, ਤੁਸੀਂ ਇਸ ਕੰਮ ਤੋਂ ਪਹਿਲਾਂ ਵੀ ਕੋਈ ਕੰਮ ਕਰਦੇ ਸੋ ਜਾਂ ਸ਼ੁਰੂ ਤੋਂ ਚਾਹ ਦਾ ਹੀ ਤੁਸੀਂ ਕੰਮ ਕਰਦੇ ਸੋ?
ਨਹੀਂ ਜੀ, ਮੈਂ ਚੰਗਾ ਭਲਾ ਕਾਰੀਗਰ ਹਾਂ, ਮੈਥੋਂ ਭਾਵੇਂ ਡੈਮ ਦਾ ਕੰਮ ਕਰਵਾ ਲੈਂਦੇ, ਭਾਵੇਂ ਪੁਲਾਂ ਦਾ ਕੰਮ ਕਰਵਾ ਲੈਂਦੇ। ਅੱਛਾ। ਮੈਂ ਖੁਦ ਫੋਰਨ ਤੋਂ ਵੀ ਹਾਂ। ਅੱਛਾ। 1981 ਤੋਂ 1983 ਤੱਕ ਇਰਾਕ ਹੀ ਰਿਹਾ ਹਾਂ। ਇਹ ਹੈ ਕਿ ਹੁਣ ਓਵਰੇਜ ਹੋ ਗਈ ਹੈ। ਅੱਛਾ। ਤੇ ਇਸ ਕਰਕੇ ਉਮਰ ਦੇ ਹਿਸਾਬ ਨਾਲ ਮੈਥੋਂ ਕੰਮ ਉਹ ਨਹੀਂ ਸੀ ਹੋ ਰਿਹਾ। ਅੱਛਾ। ਤੇ ਮੈਂ 2018 ਵਿੱਚ ਉਹ ਕੰਮ ਛੱਡ ਕੇ ਫਿਰ ਇਸ ਕੰਮ ਦੇ ਵਿੱਚ ਆਇਆ।
ਅੱਛਾ, ਤੁਸੀਂ ਬਾਹਰ ਵੀ ਕੰਮ ਕਰਕੇ ਆ ਚੁੱਕੇ ਹੋ?
ਹਾਂਜੀ।
ਕੀ ਕੰਮ ਕਰਦੇ ਸੋ ਉੱਥੇ?
ਮੈਂ ਸ਼ਟਰਿੰਗ ਦਾ ਕੰਮ ਕਰਦਾ ਹਾਂ ਜੀ। ਅੱਛਾ। ਇੱਥੇ ਵੀ ਸੀਲਿੰਗ ਵੀ ਆਪਣੇ ਆਪ ਦਾ ਹੀ ਬਣਿਆ ਹੈ। ਫਿਰ ਕੈਮਰੇ ਸਕੂਲ ਆ, ਉੱਥੇ ਵੀ ਕੰਮ ਕੀਤਾ। ਹੋਰ ਬੜੇ ਆ, ਲਾਗੇ ਸ਼ਾਗੇ ਸਾਰੇ ਕੰਮ ਕੀਤੇ ਨੇ। ਹਾਂਜੀ।
ਤੇ ਫਿਰ ਚਾਹ ਦਾ ਕੰਮ ਸ਼ੁਰੂ ਕਰਨ ਦਾ ਇਰਾਦਾ ਕਿਵੇਂ ਬਣਿਆ ਕਿ ਇਹ ਕੰਮ ਕੀਤਾ ਜਾਵੇ?
ਉਹ ਸਰ, ਮੈਂ 2 ਮਹੀਨੇ ਘਰ ਰਿਹਾ ਆਪਣੇ।
ਅੱਛਾ ਜੀ।
ਤੇ ਮੇਰੀਆਂ ਜਿਹੜੀਆਂ ਲੱਤਾਂ ਬਾਹਾਂ ਪੈਰ ਜੁੜਨੇ ਸ਼ੁਰੂ ਹੋ ਗਏ ਸੀ ਕਿ ਘਰੋਂ ਬਾਹਰ ਜਾਣਾ ਨਹੀਂ, ਆਉਣਾ ਨਹੀਂ। ਅੱਛਾ। ਤੇ ਇਸ ਕਰਕੇ ਫਿਰ ਸੋਚਿਆ ਵੀ ਕੋਈ ਮੁੰਡਾ ਯਾਰ ਦੋਸਤ ਸੀ, ਉਹਨੇ ਕਿਹਾ ਵੀ ਤੂੰ ਇੱਥੇ ਇਹ ਕੰਮ ਕਰ, ਅੱਛਾ, ਤੇ ਥੋੜ੍ਹਾ ਬਹੁਤਾ ਤੁਰਿਆ ਤੇ ਫਿਰੇਗਾ। ਤੇ ਉਸ ਟਾਈਮ ਤੇ ਮੈਂ 5 ਕਿਲੋ ਦੀ ਬਾਲਟੀ ਲਿਆ ਕੇ ਰੱਖੀ ਸੀ ਪਾਣੀ ਵਾਸਤੇ, ਤੇ ਹੁਣ ਇਹੋ ਜਿਹੇ ਤੁਹਾਡੇ ਸਾਹਮਣੇ ਬਾਹਰ ਪਈਆਂ ਬਾਲਟੀਆਂ, ਉਹ ਦੋ ਦੋ ਚੁੱਕ ਕੇ ਲਿਆਈ ਦੀਆਂ। ਅੱਛਾ। ਹਾਂਜੀ।
ਤੇ ਬਾਪੂ ਜੀ, ਤੁਹਾਡੇ ਜੀਵਨ ਸਾਥੀ ਕੀ ਉਹ ਮੌਜੂਦ ਨੇ, ਆਉਂਦੇ ਨੇ ਉਹ ਜਾਂ ਘਰ ਹੀ ਰਹਿੰਦੇ ਨੇ?
ਨਹੀਂ ਸਰ, ਉਹ ਮੇਰੇ ਨਾਲ ਹੀ ਹੁੰਦੇ ਨੇ। ਅੱਜ ਥੋੜ੍ਹਾ ਲੇਟ ਹੋ ਗਿਆ, ਨਹੀਂ ਤੇ ਇਸ ਟਾਈਮ ਉਹਨਾਂ ਇੱਥੇ ਹੀ ਹੋਣਾ ਸੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਦਾ ਕੱਪ ਤੁਸੀਂ ਵੇਚਦੇ ਹੋ? ਜਿਹੜੀ ਜਨਤਾ ਆਉਂਦੀ ਹੈ, ਕਿੰਨੇ ਦਾ ਕੱਪ ਤੁਸੀਂ ਦਿੰਦੇ ਹੋ?
ਅਸੀਂ 10 ਰੁਪਏ ਦਾ ਚਾਹ ਦਾ ਕੱਪ ਦਿੰਦੇ ਹਾਂ ਜੀ।
ਅੱਛਾ ਜੀ।
ਤੇ ਨਾਲ ਰੋਟੀ ਆ, ਉਹ ਬਣਾਈ ਦੀ ਆ, ਇੱਕ ਸਬਜ਼ੀ, ਦੋ ਸਬਜ਼ੀਆਂ ਬਣਾਈ ਦੀਆਂ ਨੇ। ਅੱਛਾ। 50 ਰੁਪਏ ਥਾਲੀ ਲਈ ਦੀ ਆ, ਪੰਜ ਫੁਲਕੇ ਖਾ ਲੇ ਕੋਈ, ਛੇ ਖਾ ਲੇ। ਅੱਛਾ ਜੀ। ਕੋਈ ਚਾਰ ਖਾ ਲੇ।
ਅੱਛਾ ਜੀ।
ਹਾਂਜੀ।
ਤੇ ਰੋਟੀ ਸਵੇਰ ਦੇ ਟਾਈਮ ਹੀ ਹੁੰਦੀ ਹੈ ਜੀ ਆਪਣੇ?
ਇਹ ਮਤਲਬ ਹਾਂ, ਸਵੇਰ ਦੇ ਇਹ 3 ਵਜੇ ਤੋਂ ਪਹਿਲੇ ਪਹਿਲੇ, 4 ਵਜੇ ਤੋਂ, ਹਾਂਜੀ।
ਤੇ ਜਿਹੜੇ ਇੱਥੇ ਲੇਬਰ ਹੁੰਦੀ ਹੈ, ਉਹ ਤਾਂ ਫਿਰ ਤੁਹਾਡੇ ਕੋਲ ਬਹੁਤ ਆਉਂਦੀ ਹੋਏਗੀ, ਕਿਉਂਕਿ ਲੇਬਰ ਦਾ ਇਲਾਕਾ ਹੈ ਬਟਾਲਾ ਰੋਡ।
ਹਾਂਜੀ, ਆਉਂਦੇ ਨੇ, ਜਿਹੜਾ ਮਤਲਬ ਦਾਲ ਸਬਜ਼ੀ ਬਣਾਈ ਦੀ ਤਕਰੀਬਨ ਤਕਰੀਬਨ ਖਤਮ ਹੋ ਹੀ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਅੱਛਾ ਬਾਪੂ ਜੀ, ਤੁਹਾਡੀ ਚਾਹ ਦੀ ਚਰਚਾ ਬੜੀ ਸੁਣੀ ਹੈ, ਪਿਆਓ ਵੀ, ਵੇਖਦੇ ਹਾਂ ਪੀ ਕੇ ਕਿ ਇਹ ਫਿਰ ਵਾਕਈ ਕਮਾਲ ਹੈ ਕਿ ਚਾਹ ਦੇ ਵਿੱਚ। ਦੇ ਦਿਓ ਤੁਸੀਂ ਇੱਕ ਗਲਾਸ ਦੇ ਦਿਓ, ਇੱਕ ਗਲਾਸ। ਸੋ ਇਹ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿ ਬਾਪੂ ਜੀ ਦੁਆਰਾ ਜਿਹੜੀ ਬਣਾਈ ਹੋਈ ਚਾਹ ਹੈ, ਉਹ ਅਸੀਂ ਪੀ ਰਹੇ ਹਾਂ।
ਤੇ ਵਾਕਿਆ ਹੀ ਬਾਕਮਾਲ ਜਿਹੜੀ ਚਾਹ ਬਣਾਈ ਹੋਈ ਹੈ। ਬਾਪੂ ਜੀ, ਚਾਹ ਬਾਅਦ ਚ ਪੀਨੇ, ਨਾਲ ਹੋਰ ਗੱਲਾਂ ਕਰਦੇ ਆਂ, ਤੁਸੀਂ ਨਾਲ ਚੱਲੋ। ਅਸੀਂ ਵੇਖ ਰਹੇ ਹਾਂ ਕਿ ਤੁਸੀਂ ਇੱਥੇ, ਨਾਲ ਆ ਜਾਓ। ਹਾਂਜੀ। ਕਿ ਇੱਥੇ ਜਿਹੜੇ ਬੜੇ ਹੀ ਵਧੀਆ ਜਿਹੜੇ ਸੋਫਾ ਸੈੱਟ ਵੀ ਲਾਏ ਹੋਏ ਨੇ ਕਿ ਜਾ ਕੇ ਜਿਹੜੀ ਲੇਬਰ ਹੁੰਦੀ ਹੈ ਤੇ ਉਹ ਸੋਫਿਆਂ ਤੇ ਆ ਕੇ ਇੱਥੇ ਜਿਹੜੀ ਬੈਠ ਜਾਂਦੀ ਹੈ। ਇਹ ਸੋਫੇ ਲਾਉਣ ਦਾ ਇੱਥੇ ਕੀ ਕਾਰਨ ਸੀ?
ਕਾਰਨ ਕੋਈ ਨਹੀਂ ਸਾਹਿਬ, ਇਹ ਇਸ ਤਰ੍ਹਾਂ ਦਾਨ ਵਿੱਚ ਹੀ ਮਿਲਿਆ ਸੀ। ਅੱਛਾ। ਹਾਂਜੀ, ਤੇ ਇਹ ਇੱਥੇ ਰਾਮਲੀਲਾ ਲੱਗਦੀ ਸੀ, ਉਹ ਕਹਿਣ ਲੱਗੇ ਵੀ ਸਾਡੇ ਕੋਲ ਬੇਕਾਰ ਹੋ ਗਿਆ, ਉਹ ਆਪਾਂ ਚੁੱਕ ਕੇ ਇੱਥੇ ਰੱਖ ਲਿਆ। ਬਾਕੀ ਆਪਣੇ ਕੋਲ ਤੇ ਚਾਰ ਪੰਜ ਕੁਰਸੀਆਂ ਹੈਗੀਆਂ, ਪੰਜ ਛੇ, ਇਹ ਟੇਬਲ ਆਪਣੇ ਹੱਥ ਦੇ ਹੀ ਬਣੇ ਨੇ। ਅੱਛਾ। ਹਾਂਜੀ।
ਤੇ ਬਾਪੂ ਜੀ, ਕਿੰਨੇ ਕੁ ਕੱਪ ਚਾਹ ਦੇ ਵਿਕ ਜਾਂਦੇ ਨੇ, ਕਿੰਨੀ ਕੁ ਸੇਲ ਹੋ ਜਾਂਦੀ ਹੈ?
ਦੇਖੋ ਜੀ, ਸੇਲ ਚਾਹ ਦੀ ਤਾਂ ਬਹੁਤ ਘੱਟ ਆ। ਅੱਛਾ। ਜਿਹੜੀ ਦਾਲ ਸਬਜ਼ੀ ਆ, ਉਹ ਨਿਕਲ ਨਿਕਲ ਜਾਂਦੀ ਹੈ, ਰੋਟੀ ਨਾਲ ਲੱਗ ਜਾਂਦੀ ਹੈ। ਅੱਛਾ ਜੀ। ਹਾਂਜੀ।
ਬੜੇ, ਹਾਂਜੀ, ਹਾਂਜੀ, ਦੱਸੋ।
ਕਦੀ ਮਤਲਬ 500 ਸੇਲ ਹੋ ਗਈ, 600 ਸੇਲ ਹੋ ਗਈ, ਮੈਨੂੰ ਇਹ ਇੰਨੀ ਕੁ ਸੇਲ ਆਪਣੀ 700, ਵੱਧ ਤੋਂ ਵੱਧ 700, ਇਸ ਤੋਂ ਬਸ ਇੰਨੀ ਕੁ ਸੇਲ ਹੁੰਦੀ ਹੈ।
ਬਾਪੂ ਜੀ, ਜਿਹੜੇ ਇਹ ਸੋਸ਼ਲ ਮੀਡੀਆ ਇਨਫਲੂਐਂਸਰ ਹੈਗੇ, ਬੜੀ ਵਾਰ ਤੁਹਾਡੀਆਂ ਵੀਡੀਓ ਬਣਾ ਕੇ ਲੈ ਕੇ ਜਾ ਚੁੱਕੇ ਨੇ, ਤੁਹਾਡੀ ਪਤਨੀ ਵੀ ਉਦੋਂ ਨਾਲ ਸੀ ਕਿ ਇਹਨਾਂ ਬਜ਼ੁਰਗ ਬਾਪੂ ਜੀ ਦੀ ਮਦਦ ਕੀਤੀ ਜਾਵੇ। ਕੋਈ ਮਦਦ ਵਾਸਤੇ ਅੱਗੇ ਆਇਆ ਜੀ?
ਇੱਕ ਦੋ ਆਏ ਜ਼ਰੂਰ ਆ ਜੀ।
ਅੱਛਾ ਜੀ।
ਇੱਕ ਤੇ ਦਿੱਲੀ ਤੋਂ ਆਏ ਸੀ। ਅੱਛਾ। ਤੇ ਨਾ, ਦੋ ਦਿੱਲੀ ਤੋਂ ਆਏ ਸੀ। ਅੱਛਾ। ਹਾਂਜੀ।
ਤੇ ਕੋਈ ਮਦਦ ਕੀਤੀ ਉਹਨਾਂ ਨੇ?
ਹਾਂ, ਇੱਕ ਜਣਾ 5-6 ਹਜ਼ਾਰ ਰੁਪਏ ਦੇ ਗਿਆ ਸੀ, ਇੱਕ ਜਣਾ 2000 ਰੁਪਏ ਦੇ ਗਿਆ ਸੀ। ਹਾਂਜੀ।
ਅੱਛਾ ਬਾਪੂ ਜੀ, ਤੁਸੀਂ ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਇੰਨੀ ਮਿਹਨਤ ਨਾਲ ਕੰਮ ਕਰ ਰਹੇ ਹੋ, ਤੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਉਹ ਜਿਹੜੀ ਇਹ ਨਸ਼ੇ ਕਰ ਰਹੀ ਹੈ ਜਾਂ ਵਿਹਲੀ ਘੁੰਮਦੀ ਹੈ, ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਸਰ, ਅਸੀਂ ਤਾਂ ਇਹੀ ਸੰਦੇਸ਼ ਦੇਵਾਂਗੇ ਕਿ ਨਸ਼ਿਆਂ ਤੋਂ ਬਚੋ ਤੇ ਕੋਈ ਚੰਗਾ ਕੰਮ ਕਰੋ ਜਿਹੜਾ ਸਮਾਜ ਦੇ ਵਿੱਚ ਹਰ ਇੱਕ ਨੂੰ ਚੰਗਾ ਲੱਗੇ। ਹਾਂਜੀ, ਹਾਂਜੀ।
ਤੇ ਇਹ ਵੀ ਚਾਹ ਪੀਂਦੇ ਨੇ ਤੁਹਾਡੇ ਕੋਲ ਆ ਕੇ?
ਹਾਂਜੀ, ਹਾਂਜੀ।
ਕਿੰਨੀ ਕੁ ਵਧੀਆ ਬਣਾਉਂਦੇ ਜੀ ਚਾਹ ਬਾਪੂ?
ਵਧੀਆ, ਵਧੀਆ ਭਾਊ, ਬੜੀ ਵਧੀਆ ਚਾਹ ਬਣਾਉਂਦਾ ਭਾਊ।
ਅੱਛਾ, ਕਿੰਨੇ ਕੁ ਚਿਰ ਤੋਂ ਪੀ ਰਹੇ ਹੋ?
ਹਾਂਜੀ।
ਕਿੰਨੇ ਕੁ ਚਿਰ?
ਮੈਨੂੰ ਅੱਧ ਕੁ ਸਾਲ ਹੋ ਗਏ ਸਰ।
ਅੱਛਾ, ਤੇ
ਜਦੋਂ ਦੀ ਨਾ ਦੁਕਾਨ ਖੋਲ੍ਹੀ ਨਾ, ਉਦੋਂ ਦੀ ਮੈਂ ਚਾਹ ਪੀਣਾ ਇੱਥੋਂ ਹੀ।
ਅੱਛਾ, ਤੇ ਤੁਸੀਂ ਵੇਖ ਰਹੇ ਹੋ ਕਿ ਇਹ ਕਿੰਨੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਆਪ ਹੱਥੀਂ ਮਿਹਨਤ ਕਰਦੇ ਨੇ, ਤੇ ਅੱਜ ਦੇ ਨੌਜਵਾਨ ਵੇਖੋ ਤੁਸੀਂ ਕਿਸ ਤਰ੍ਹਾਂ ਨਸ਼ਾ ਕਰ ਰਹੇ ਨੇ, ਸੜਕਾਂ ਤੇ ਵਿਹਲੇ ਘੁੰਮ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ?
ਪਰ ਸਰ, ਮੈਂ ਅੰਗਰੇਜ਼ੀ ਬੋਲਾਂ ਕਿ ਪੰਜਾਬੀ? ਮੈਂ ਤੇ ਪੰਜਾਬੀ ਹਾਂ, ਪੰਜਾਬੀ ਬੋਲੂੰਗਾ। ਪਰ ਜਿਹੜਾ ਅੱਜ ਦੀ ਜਨਰੇਸ਼ਨ ਦਾ ਨਾ ਬੇੜਾ ਹੀ ਗਰਕ ਹੋ ਗਿਆ ਪੁੱਤ। ਅੱਛਾ ਜੀ। ਅੱਜ ਦੀ ਜਨਰੇਸ਼ਨ ਨਾਲ ਕੋਈ ਕਰਕੇ ਖੁਸ਼ ਨਹੀਂ ਹੈਗੇ, ਮਤਲਬ ਵੀ ਕੰਮ ਕਰਕੇ ਹੀ ਖੁਸ਼ ਨਹੀਂ ਹੈਗਾ ਕੋਈ ਪੁੱਤ।
ਚਲੋ।
ਜਿਹੜਾ ਵੀ ਅੱਜ ਦਾ ਕੋਈ ਬੱਚਾ ਨਾ, ਅੱਜ ਦਾ ਬੱਚਾ ਕੋਈ ਕੰਮ ਕਰਕੇ ਖੁਸ਼ ਨਹੀਂ, ਉਹ ਕਹਿੰਦਾ ਵਿਹਲਾ ਬਹਿ ਕੇ ਖਾਵਾਂ। ਦੇਖੋ ਇਹਨੂੰ ਬੁੱਢੇ ਨੂੰ, ਚਲੋ ਮੈਂ ਬੁੱਢਾ ਕਹਿ ਦਿੰਦਾ, ਬਜ਼ੁਰਗ ਨੇ। ਹਾਂਜੀ। ਪਰ ਫਿਰ ਵੀ ਵੇਖ ਲਓ ਕਿ ਕਮਾ ਕੇ ਖਾਂਦੇ ਨੇ। ਹੱਥਾਂ ਨਾਲ ਪੁੱਤ ਕੰਮ ਕੀਤਾ, ਹਰ ਜਗ੍ਹਾ ਕੰਮ ਆ ਜਾਂਦਾ। ਜਿਹੜਾ ਤੂੰ ਕੰਮ ਸਿੱਖਿਆ ਨਾ, ਕਦੀ ਤੇਰੇ ਕੋਲ ਕਿਸੇ ਨੇ ਖੋਹਣਾ ਨਹੀਂ ਆ।
ਚਲੋ, ਬਾਪੂ ਜੀ ਨਾਲ ਗੱਲਬਾਤ ਕਰਦੇ ਆਂ। ਬਾਪੂ ਜੀ, ਮੇਰਾ ਆਖਰੀ ਸਵਾਲ ਹੈ ਕਿ ਕਿਸੇ ਨੇ ਤੁਹਾਡੇ ਕੋਲ ਆ ਕੇ ਪ੍ਰਸ਼ਾਦਾ ਛਕਣਾ ਹੋਵੇ ਜਾਂ ਚਾਹ ਪੀਣੀ ਹੋਵੇ ਤੇ ਕੀ ਐਡਰੈਸ ਹੈ ਤੁਹਾਡਾ?
ਸਾਡਾ 81 ਨੰਬਰ ਪਿੱਲਰ ਹੈ।
ਅੱਛਾ ਜੀ।
ਸਨ ਸਿਟੀ ਮੋੜ ਹੈ, ਇਹ ਨਾਲ ਹੀ ਅਗਲਾ ਜਿਹੜਾ ਪਿੱਲਰ ਉਹ ਸਨ ਸਿਟੀ ਮੋੜ ਦਾ ਏ ਤੇ ਬਟਾਲਾ ਰੋਡ ਬਿਜਲੀ ਘਰ ਵੱਜਦਾ ਜੀ।
ਤੇ ਕੀ ਕੀ ਹੁੰਦਾ ਹੈ, ਉਹ ਵੀ ਦੱਸ ਦਿਓ ਵੀ ਕੀ ਕੀ ਤੁਹਾਡੇ ਕੋਲ ਮਿਲ ਸਕਦਾ ਹੈ।
ਅਸੀਂ ਸਬਜ਼ੀਆਂ ਦੋ ਬਣਾਈ ਦੀਆਂ ਨੇ, ਕਦੀ ਆਲੂ ਜਾਂ ਨਿਊਟਰੀ ਜਾਂ ਕੋਈ ਮਤਲਬ ਆਲੂ ਤਲਿਆ ਮੂੰਗਰਾ ਵਗੈਰਾ, ਤੇ ਇੱਕ ਦਾਲ। ਵੀਰਵਾਰ ਨੂੰ ਕੜ੍ਹੀ ਹੁੰਦੀ ਹੈ, ਸ਼ਨੀਵਾਰ ਨੂੰ ਛੋਲੇ ਬਣਾਈ ਦੇ ਨੇ, ਕਾਲੇ ਚਨੇ।
ਤੇ ਨਾਲ ਫੁਲਕੇ ਹੁੰਦੇ?
ਹਾਂਜੀ, ਹਾਂਜੀ।
ਤੇ ਕਿੰਨੇ ਦੇ ਦਿੰਦੇ ਦਾਲ ਫੁਲਕਾ ਜੀ, ਕਿੰਨੇ ਦੀ ਬਣ ਜਾਂਦੀ ਹੈ?
ਦੇਖੋ ਜੀ, ਅਸੀਂ 50 ਰੁਪਏ ਲਈਦੇ ਨੇ, ਭਾਵੇਂ ਪੰਜ ਫੁਲਕੇ ਖਾ ਲੇ, ਛੇ ਖਾ ਲੇ, ਚਾਰ ਖਾ ਲੇ।
ਅੱਛਾ ਜੀ।
ਅਸੀਂ 50 ਰੁਪਏ।
ਤੁਸੀਂ ਰੱਜ ਕਰਾ ਕੇ ਭੇਜਦੇ ਹੋ ਪੂਰਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਧੰਨਵਾਦ ਬਾਪੂ ਜੀ।